ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਇਹ 10 ਹਾਰਸ ਪਾਵਰ ਦਾ ਸੋਲਰ ਪੰਪ ਇੰਸਟਾਲ ਕੀਤਾ ਹੈ। 145 ਫੁੱਟ ਡਿਲੀਵਰੀ ਪਾਈਪ ਹੈ, 120 ਫੁੱਟ ਤੇ ਵਾਟਰ ਲੈਵਲ ਹੈ ਤੇ 3 ਇੰਚੀ ਦਾ ਪ੍ਰੈਸ਼ਰ ਦਾ ਪਾਣੀ ਹੈ। ਤੇ ਇਹ ਜਿਹੜਾ ਪ੍ਰੈਸ਼ਰ ਹੈ, ਇਹ ਘੱਟ ਧੁੱਪ ਦੇ ਵਿੱਚ ਇੰਨਾ ਪ੍ਰੈਸ਼ਰ ਹੈ। ਜਦੋਂ ਪੂਰੀ ਧੁੱਪ ਹੋਏਗੀ, ਚੰਗੀ ਚਮਕ ਹੋਏਗੀ ਧੁੱਪ ਦੇ ਵਿੱਚ, ਉਸ ਟਾਈਮ ਤੇ 3 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਆਏਗਾ। ਜਿਸ ਕਿਸਾਨ ਨੇ ਆਪਣੇ ਤੋਂ ਇਹ ਸੋਲਰ ਸਿਸਟਮ ਲਵਾਇਆ, ਉਹਨਾਂ ਦਾ ਪਿੰਡ ਹੈ ਰਾਏਪੁਰ, ਤੇ ਜਿੱਥੇ ਆਪਾਂ ਜਿਸ ਜ਼ਮੀਨ ਤੇ ਸੋਲਰ ਪੰਪ ਇੰਸਟਾਲ ਕੀਤਾ ਹੈ, ਇਹ ਪਿੰਡ ਸੀਲ ਦੀ ਜ਼ਮੀਨ ਹੈ, ਸੀਲ ਤੋਂ ਪੰਡਤਾ ਰੋਡ ਤੇ ਨੇੜੇ ਬਹਾਦਰਗੜ੍ਹ, ਜ਼ਿਲ੍ਹਾ ਪਟਿਆਲਾ। ਇਸ ਟਾਈਮ 42.5 ਦੇ ਲਗਭਗ ਫ੍ਰੀਕੁਐਂਸੀ ਚੱਲਦੀ ਪਈ ਹੈ। 634 ਵੋਲਟ DC ਦੇ ਆਉਂਦੇ ਪਏ ਨੇ, ਜਿਹੜੇ ਪੈਨਲਾਂ ਤੋਂ ਵੋਲਟ ਆਉਂਦੇ ਪਏ ਨੇ ਉਹ 634 ਆਉਂਦੇ ਨੇ। 300 ਵੋਲਟ ਮੋਟਰ ਕੰਜ਼ਿਊਮ ਕਰਦੀ ਪਈ ਹੈ। 300 ਵੋਲਟ ਲੈ ਕੇ 16 ਐਂਪੀਅਰ ਤੇ ਮੋਟਰ ਇਸ ਟਾਈਮ 2500 2550 RPM ਤੇ ਚੱਲਦੀ ਪਈ ਹੈ। 10 ਹਾਰਸ ਪਾਵਰ ਦੀ ਮੋਟਰ ਹੈ ਤੇ ਇਸ ਟਾਈਮ 15 15.5 ਐਂਪੀਅਰ ਲੈਂਦੀ ਪਈ ਹੈ। 2522 2524 RPM ਇਸ ਟਾਈਮ ਹੈਗੇ ਨੇ, 42 ਫ੍ਰੀਕੁਐਂਸੀ ਹੈ। ਜਦੋਂ ਧੁੱਪ ਵਧੇਗੀ, ਧੁੱਪ ਵਧਣ ਦੇ ਨਾਲ ਨਾਲ ਫ੍ਰੀਕੁਐਂਸੀ ਵਧੇਗੀ, ਪਾਣੀ ਵਧੇਗਾ। ਇਸ ਟਾਈਮ ਬੱਦਲਵਾਈ ਹੈ, ਬੱਦਲਵਾਈ ਦੇ ਵਿੱਚ ਇਹ ਪਰਫਾਰਮੈਂਸ ਹੈ 10 ਹਾਰਸ ਪਾਵਰ ਦੇ ਪੰਪ ਦੀ, 120 ਫੁੱਟ ਵਾਟਰ ਲੈਵਲ, 145 ਫੁੱਟ ਡਿਲੀਵਰੀ ਪਾਈਪ। UTL solar ਦੇ ਪੈਨਲ ਲਾਏ ਗਏ ਨੇ, 36 ਪੈਨਲ ਇੱਥੇ ਇੰਸਟਾਲ ਕੀਤੇ ਨੇ। ਅਪੋਲੋ ਦਾ ਪ੍ਰੀ GI ਦਾ ਸਟਰਕਚਰ, ਹੌਟ ਡਿਪ ਦੇ ਪੋਲ ਨੇ ਤੇ ਪ੍ਰੋਪਰ ਤਰੀਕੇ ਨਾਲ ਵਾਇਰਿੰਗ ਕਰਕੇ ਸਿਸਟਮ ਨੂੰ ਇੰਸਟਾਲ ਕੀਤਾ ਗਿਆ ਹੈ। ਇਸ ਸਿਸਟਮ ਬਾਰੇ ਕੀ ਕਹਿਣਾ ਕਿਸਾਨ ਵੀਰ ਦਾ, ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਜੋ ਵੀ ਗੱਲਬਾਤ ਹੋਈ ਕਿਸਾਨ ਵੀਰ ਨਾਲ, ਉਹ ਤੁਹਾਨੂੰ ਸੁਣਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੇਕਰ ਤੁਸੀਂ ਵੀ ਇੱਕ ਵਧੀਆ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211।
ਬਾਈ ਉਹਨਾਂ ਨਾਲ ਕਰ ਲੈਂਦੇ ਗੱਲ ਤੇ ਉਹਨਾਂ ਨੂੰ ਕਿਵੇਂ ਦੀ ਲੱਗੀ ਸਾਡੀ ਪਰਫਾਰਮੈਂਸ, ਸਾਡੀ ਕੁਆਲਿਟੀ ਤੇ ਮੋਟਰ ਦਾ ਪਾਣੀ। ਸੋ ਸਾਹਮਣੇ ਬਾਈ ਖੜੇ ਨੇ ਤੇ ਨਾਲ ਸਾਡੀ ਟੀਮ ਦਾ ਮੈਂਬਰ ਸੋਨੀ ਤੇ ਨਾਲ ਸਰਪੰਚ ਸਾਹਿਬ। ਐ ਹੁੰਦਾ ਐ ਉੱਪਰ ਨੂੰ ਕਿਵੇਂ ਹੁੰਦਾ ਵਿਕਟਰੀ? ਹਾਂ, ਆ ਹੁੰਦਾ ਵਿਕਟਰੀ। ਸੋ ਪੰਪ ਚੱਲ ਗਿਆ, ਆਪਾਂ ਕਰਦੇ ਹਾਂ ਬਾਈ ਨਾਲ ਗੱਲ ਤੇ ਉਹ ਤੋਂ ਬਾਅਦ ਅੱਗੇ ਚੱਲਦੇ ਹਾਂ, ਫਿਰ ਆਪਾਂ ਦੂਜੇ ਸੈੱਟ ਨੂੰ ਚਾਲੂ ਕਰਾਂਗੇ। ਆਓ ਕਰਦੇ ਹਾਂ ਕਿਸਾਨ ਬਾਈ ਨਾਲ ਗੱਲ। ਕਿਸਾਨ ਵੀਰੋ, ਆਪਣੇ ਨਾਲ ਖੜੇ ਨੇ ਬਾਈ ਸਰਦਾਰ ਸੁਰਿੰਦਰ ਸਿੰਘ ਜੀ, ਜਿਨ੍ਹਾਂ ਦਾ ਆਪਾਂ ਨੇ ਇਹ 10 ਹਾਰਸ ਪਾਵਰ ਦਾ ਸੈੱਟ ਲਾਇਆ। ਕਾਫੀ ਦੇਰ ਤੋਂ ਆਪਣੇ ਨਾਲ ਜੁੜੇ ਸੀ ਇਹ, ਤੇ ਜਦੋਂ ਸਿਸਟਮ ਲਵਾਇਆ ਮੈਂ ਪਹਿਲਾਂ ਪਿਛਲੇ ਸਾਲ ਸਾਡੀ ਗੱਲ ਹੋਈ ਸੀ ਤੇ ਐਤਕੀ ਇਹਨਾਂ ਸਿਸਟਮ ਲਾਇਆ ਤਾਂ ਆਪਾਂ ਨੂੰ ਯਾਦ ਕੀਤਾ, ਆਪਾਂ ਸਿਸਟਮ ਲਾਇਆ। ਆਪਾਂ ਕਰ ਲੈਂਦੇ ਬਾਈ ਨਾਲ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਥੋੜ੍ਹਾ ਜਿਹਾ ਉੱਚੀ ਬੋਲੇ ਜੀ, ਥੋੜ੍ਹੀ ਜਿਹੀ ਆਵਾਜ਼ ਤਾਂ ਆਊਗੀ।
ਤੇ ਬਸ ਸਿੱਧਾ ਸਪਸ਼ਟ ਸਾਡਾ ਸਵਾਲ ਉਹੀ, ਖੁਸ਼ ਹੋ ਜਾਂ ਨਹੀਂ?
ਹਾਂਜੀ ਹਾਂਜੀ, ਠੀਕ ਹੈ, ਵਧੀਆ ਪਾਣੀ ਹੋ ਗਿਆ ਜੀ।
ਪੂਰੇ ਖੁਸ਼ ਹੋ ਨਾ?
ਹਾਂਜੀ ਹਾਂਜੀ, ਠੀਕ।
ਦਿਲੋਂ ਦੱਸਿਓ ਜੀ।
ਨਾ ਨਾ, ਠੀਕ ਹੈ ਜੀ, ਵਧੀਆ ਹੋ ਗਿਆ।
ਕੁਆਲਿਟੀ ਪੱਖੋਂ ਸਾਡੀ ਕਿਸੇ ਕਿਸਮ ਦੀ ਕੋਈ ਤੁਹਾਨੂੰ ਲੱਗਦਾ ਜੀ?
ਨਹੀਂ, ਠੀਕ ਹੈ, ਵਧੀਆ ਕੁਆਲਿਟੀ ਹੈ। ਵਧੀਆ ਪਾਣੀ ਹੋ ਗਿਆ। ਪਾਣੀ ਉਹ ਨਾਲ ਖੇਤੀ ਹੈ ਜੀ।
ਪਾਣੀ ਨਾਲ ਖੇਤੀ ਹੈ, ਬਿਲਕੁਲ। ਖੇਤੀ ਤਾਂ ਬਿਨਾਂ ਪਾਣੀ ਤੋਂ ਤਾਂ ਖੇਤੀ ਦੀ ਕਲਪਨਾ ਹੈ ਹੀ ਨਹੀਂ ਜੀ, ਹੈ ਨਾ?
ਹਾਂਜੀ ਹਾਂਜੀ।
ਵੈਸੇ ਤਾਂ ਪਾਣੀ ਤਾਂ ਖੈਰ ਮਨੁੱਖੀ ਜੀਵਨ ਦੀ ਲੋੜ ਹੈ, ਇਹਦੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ, ਪਰ ਖਾਸ ਕਰਕੇ ਕਿਸਾਨ ਤਾਂ ਇਹਦੇ ਤੋਂ ਬਿਨਾਂ ਕਿਸਾਨ ਹੈ ਹੀ ਨਹੀਂਗਾ, ਹਨਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਚਲੋ, ਤੇ ਤੁਹਾਨੂੰ ਹੈਗੀ ਸੀ ਉਮੀਦ ਵੀ ਪਾਣੀ ਇੰਨਾ ਕੁ ਹੋ ਜਾਣਾ ਚਾਹੀਦਾ, ਜਾਂ ਉਮੀਦ ਤੋਂ ਵੱਧ ਹੈ ਜਾਂ ਘੱਟ ਹੈ, ਕਿਵੇਂ ਹੈ?
ਨਹੀਂ, ਉਮੀਦ ਤੇ ਵੱਧ ਹੈ ਜੀ।
ਉਮੀਦ ਤੋਂ ਵੱਧ ਹੀ ਹੈ।
ਹਾਂਜੀ ਹਾਂਜੀ।
ਚਲੋ, ਤੁਸੀਂ ਸਾਡਾ ਸਿਸਟਮ ਪਹਿਲਾਂ ਵੀ ਦੇਖਿਆ ਸੀ ਉਹ ਘਨੌਰ ਦੇ ਲਾਗੇ ਵਾਲਾ, ਹਨਾ? ਤੇ ਬਸ ਬਾਕੀ ਕਿਸਾਨ ਦੋਸਤੋ ਕੀ ਕਹੋਗੇ, ਸਾਡੇ ਕੋਲ ਸਿਸਟਮ ਲਾਉਣ ਜਾਂ ਨਾ ਲਾਉਣ ਸਾਡੇ?
ਠੀਕ ਹੈ, ਵਧੀਆ ਜੀ, ਸਿਸਟਮ ਵਧੀਆ ਲਾਇਆ, ਮਤਲਬ ਠੀਕ ਪਾਣੀ ਹੋਇਆ।
ਜੀ ਜੀ ਜੀ,
ਵਧੀਆ ਲਵਾਓ ਜਿਸ ਨੂੰ ਜ਼ਰੂਰਤ ਹੈ, ਕਿ ਨਹੀਂ ਜੀ?
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ। ਚਲੋ, ਸੋ ਕਿਸਾਨ ਵੀਰੋ, ਇਸ ਬਾਈ ਸਰਦਾਰ ਸੁਰਿੰਦਰ ਸਿੰਘ ਜੀ, ਪਿੰਡ ਇਹਨਾਂ ਦਾ ਹੈਗਾ ਰਾਏਪੁਰ, ਨੇੜੇ ਸੀ ਬਹਾਦਰਗੜ੍ਹ ਦੇ ਲਾਗੇ ਇਹਨਾਂ ਦਾ ਪਿੰਡ ਹੈ। ਸੋ ਇਹ ਸੀ ਇਹਨਾਂ ਦੇ ਵਿਚਾਰ। ਮਿਲਦੇ ਹਾਂ ਕਿਸੇ ਹੋਰ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਰੇ ਦੋਸਤ ਮਿੱਤਰ ਸਤਿ ਸ਼੍ਰੀ ਅਕਾਲ। ਤੇ ਇੱਕ ਗੱਲ ਹੋਰ ਕਿ ਜੇ ਤੁਸੀਂ ਵੀ ਕੋਈ ਸਾਡੇ ਕੋਲ ਸਿਸਟਮ ਲਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਦਿੱਤੇ ਹੋਏ ਨੰਬਰਾਂ ਸੰਪਰਕ ਕਰ ਸਕਦੇ ਹੋ। ਤੇ ਵਧੀਆ ਕੁਆਲਿਟੀ ਏ ਗ੍ਰੇਡ ਸਿਸਟਮ ਤੇ ਚੰਗੀ ਸਰਵਿਸ ਦਾ ਅਸੀਂ ਤੁਹਾਨੂੰ ਭਰੋਸਾ ਦਵਾਉਂਦੇ ਹਾਂ। ਕਦੇ ਵੀ ਅਸੀਂ 2 ਨੰਬਰ ਦਾ ਕਹਿ ਲਓ ਜਾਂ ਬੀ ਗ੍ਰੇਡ ਜਾਂ ਪੁਰਾਣਾ ਪੈਨਲ ਜਾਂ ਉਹਦੇ ਪੁਰਾਣੇ ਪੈਨਲ ਸਟੀਕਰ ਲਾ ਕੇ ਅਸੀਂ ਕਦੇ ਨਹੀਂ ਵੇਚਦੇ। ਨਾ ਅਸੀਂ ਸਸਤਾ ਲੋਹਾ ਲਾਉਂਦੇ ਹਾਂ, ISI mark ਸਾਰਾ ਲੋਹਾ ਹਮੇਸ਼ਾ ਲਾਉਂਦੇ ਹਾਂ ਤੇ ਵਧੀਆ ਕੰਮ ਕਰਦੇ ਹਾਂ, ਚੰਗੀ ਮੋਟਰ ਪਾਉਂਦੇ ਹਾਂ। ਤੇ ਜੇ ਤੁਸੀਂ ਕੋਈ ਚੰਗਾ ਸਿਸਟਮ ਲਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਦਿੱਤੇ ਹੋਏ ਨੰਬਰ ਸੰਪਰਕ ਕਰ ਸਕਦੇ ਹੋ। ਤੁਹਾਨੂੰ ਵਧੀਆ ਸਿਸਟਮ ਇੱਕ ਪ੍ਰੋਵਾਈਡ ਕਰਾ ਕੇ ਦੇਵਾਂਗੇ। ਤੇ ਸਿਸਟਮ ਲਾਉਣ ਤੋਂ ਬਾਅਦ ਹੀ ਤੁਹਾਡੀ ਸਰਵਿਸ ਹੈ, ਜਿਹਦੇ 'ਚ ਤੁਹਾਡੀ ਮੋਟਰ ਦੀ ਕੋਈ ਪ੍ਰੋਬਲਮ ਹੈ, ਕੋਈ ਡਰਾਈਵ ਦੀ ਕੋਈ ਪ੍ਰੋਬਲਮ ਹੈ, ਉਹਨਾਂ ਸਾਰੀਆਂ ਨੂੰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਤੁਹਾਡੇ ਨਾਲ ਇੱਦਾਂ ਹੀ ਜੁੜੇ ਰਹਾਂਗੇ ਤਾਂ ਉਹ ਸਾਰੀ ਸਰਵਿਸ ਤੁਹਾਨੂੰ ਸਾਡੇ ਕੋਲੋਂ ਮਿਲੂਗੀ। ਸ਼ੁਕਰੀਆ ਜੀ ਦੋਸਤੋ, ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਧੰਨਵਾਦ ਸਾਰੇ ਦੋਸਤ ਮਿੱਤਰਾਂ ਦਾ। ਜਿਉਂਦੇ ਵਸਦੇ ਰਹੋ।